ਇਹ ਜੀ ਅੱਜ ਲਗਭਗ ਸਾਢੇ ਕੁ ਸੱਤ ਵਜੇ ਸ਼ਾਮ ਨੂੰ ਨਾ ਜੀ ਰੋਡ ਤੇ ਇਹ ਦੌੜਦੀ ਪਈ ਸੀਗੀ ਤੇ ਉੱਥੇ ਨਜ਼ਦੀਕ ਉੱਥੇ ਸਾਡੇ ਲੋਕਲ ਬੰਦੇ ਨੇ ਇਹਨੂੰ ਦੇਖਿਆ ਤੇ ਉਹਨਾਂ ਨੇ ਇਹਨੂੰ ਫੜ ਲਿਆ ਤੇ ਇੱਕ ਇਹਦੇ ਪੈਰ 'ਚ ਬੂਟ ਸੀਗਾ ਤੇ ਇੱਕ ਪੈਰ 'ਚ ਨਹੀਂ ਸੀਗਾ।
ਜੀ।
ਤੇ ਜਦੋਂ ਅਸੀਂ ਦੇਖਿਆ ਤਾਂ ਸਾਨੂੰ ਲੱਗਿਆ ਵੀ ਜਾਂ ਤਾਂ ਇਹ ਗੱਡੀ 'ਚੋਂ ਡਿੱਗੀ ਪਈ ਹੈ ਜਾਂ ਕੋਈ ਸੱਟ ਗਿਆ, ਹੁਣ ਕੋਈ ਕਲੀਅਰ ਨਹੀਂ ਹੁੰਦਾ ਪਿਆ ਜੀ।
ਜੀ।
ਤੇ ਉਸ ਟਾਈਮ ਤੋਂ ਘੱਟੋ ਘੱਟ ਦੋ ਘੰਟੇ ਰੋਂਦੀ ਰਹੀ ਇਹ। ਆਪਾਂ ਪੁਲਿਸ ਨੂੰ ਇਨਫੋਰਮ ਕਰਤਾ। ਹੁਣ ਰਾਤ ਦਾ ਵੇਲਾ ਜੀ, ਇਹ ਹੁਣ ਆਪਣੇ ਘਰੇ ਰੱਖੀ ਹੈ, ਬਿਲਕੁਲ ਸੁਰੱਖਿਅਤ ਹੈ।
ਜੀ। ਅ, ਤੇ ਇਹਦੀ ਗੱਲ ਕਰੀਏ, ਇਹ ਕਿ- ਕਿੰਨੇ ਕੁ ਵਜੇ ਦਾ ਟਾਈਮ ਦੱਸਿਆ ਤੁਸੀਂ?
ਇਹ ਸਾਢੇ ਕੁ ਸੱਤ ਵਜੇ ਸ਼ਾਮ ਦਾ।
ਕਿਹੜਾ ਏਰੀਆ ਪੈਂਦਾ ਹੈ?
ਇਹ ਪਿੰਡ ਭੋਲ ਕਲੋਤਾ ਪੈਂਦਾ ਜੀ, ਬਲੋਕ ਤਲਵਾੜੇ 'ਚ।
ਜ਼ਿਲ੍ਹਾ ਕਿਹੜਾ ਹੈ?
ਜ਼ਿਲ੍ਹਾ ਹੁਸ਼ਿਆਰਪੁਰ ਜੀ।
ਪੰਜਾਬ।
ਜੀ ਜੀ ਜੀ।
ਜੀ।
ਇਹ ਮੇਨ ਰੋਡ ਤੇ ਸੀਗੀ, ਦੌੜਦੀ ਪਈ ਸੀਗੀ, ਜਿੱਦਾਂ ਕਿਸੇ ਪਿੱਛੇ ਦੌੜ ਰਹੀ ਹੈ।
ਜੀ, ਤੇ ਦੱਸਿਆ ਕੁਝ, ਪੁੱਛਣ ਦੀ ਕੋਸ਼ਿਸ਼ ਕੀਤੀ?
ਨਹੀਂ, ਕੁਛ ਨਹੀਂ ਕਹਿੰਦੀ ਇਹ। ਪਹਿਲਾਂ ਤਾਂ ਦੋ ਘੰਟੇ ਰੋਂਦੀ ਰਹੀ, ਉਹ ਤੋਂ ਬਾਅਦ ਥੋੜ੍ਹੀ ਜਿਹੀ ਸਟੇਬਲ ਹੋਈ ਹੈ ਤੇ ਮੰਮਾ ਪਾਪਾ ਬਸ, ਇਹ ਤੋਂ ਇਲਾਵਾ ਹੋਰ ਕੁਛ ਨਹੀਂ ਕਹਿੰਦੀ।
ਹੂੰ।
ਤੇ ਆਪਾਂ ਮੇਨ ਰੋਡ ਤੇ ਵੀ ਖੜੇ ਕਰਕੇ ਇਹਨੂੰ ਚੱਕ ਕੇ ਖੜੇ ਸੀਗੇ ਤੇ ਜਦੋਂ ਕੋਈ ਗੱਡੀ ਕ੍ਰੋਸ ਹੁੰਦੀ ਸੀਗੀ ਤਾਂ ਉਹਦੇ ਵੱਲ ਉਂਗਲੀ ਇਸ਼ਾਰਾ ਕਰਕੇ ਕਹਿੰਦੀ ਸੀ ਮੰਮਾ ਪਾਪਾ, ਬਸ ਹੋਰ ਤਾਂ ਕੁਛ ਬੋਲਦੀ ਨਹੀਂ ਹੈ। ਤੇ ਫਿਰ ਰਾਤ ਕਾਫੀ ਹੋ ਗਈ ਹੈ ਤੇ ਹੁਣ ਪੁਲਿਸ ਨੂੰ ਆਪਾਂ ਇਨਫੋਰਮ ਕਰਤਾ ਸੀ, ਉਸੇ ਟਾਈਮ ਪੁਲਿਸ ਆ ਗਈ ਸੀ, ਦਸ ਮਿੰਟ 'ਚ ਆ ਗਏ ਸੀਗੇ। ਤੇ ਸਵੇਰੇ ਜੇ ਕੋਈ ਪਤਾ ਲੱਗ ਜਾਂਦਾ ਤਾਂ ਠੀਕ, ਨਹੀਂ ਤਾਂ ਆਪਾਂ ਪੁਲਿਸ ਦੇ ਹਵਾਲੇ ਇਹਨਾਂ ਨੂੰ ਕਰ ਦੇਣਾ ਸਵੇਰੇ ਜੀ।
ਜੀ। ਤੇ ਤੁਹਾਡੇ ਤੱਕ ਕੋਈ ਕ- ਕਰਨਾ ਚਾਹੁੰਦਾ ਹੋਵੇ, ਕਿਸੇ ਦਾ ਹੋਵੇ ਬੱਚਾ ਜਾਂ ਕੋਈ ਮਿਸਿੰਗ ਹੋਵੇ?
ਬਾਕੀ ਅਗਲੀ ਕਾਰਵਾਈ। ਜੀ ਜੀ ਜੀ।
ਨੰਬਰ ਕਿੰਨਾ ਹੈਗਾ ਜੀ?
ਮੇਰਾ ਹੈਗਾ ਨੰਬਰ ਜੀ ਚੁਰਾਨਵੇਂ ਛੇ ਸੌ ਅਠਤਾਲੀ ਤੇ ਤੇਈ ਤਿੰਨ ਸੌ ਤਿੰਨ।
ਜੀ।
ਤੇ ਮੈਂ ਮੌਕੇ ਦਾ ਪਿੰਡ ਭੋਲ ਕਲੋਤਾ ਦਾ ਸਰਪੰਚ ਵੀ ਹੈਗਾ ਜੀ।
ਜੀ।
ਤੇ ਸਾਡੀ ਵੈਸੇ ਵੀ ਸਰਪੰਚ ਹੋਣ ਦੇ ਨਾਤੇ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਬੇਟੀ ਹੈ, ਕੋਈ ਗੱਲ ਨਹੀਂ, ਰਾਤ ਦਾ ਇਹਨੂੰ ਆਪਾਂ ਆਪਣੇ ਕੋਲ ਰੱਖਿਆ ਹੋਇਆ, ਸਵੇਰੇ ਜੇ ਕੋਈ ਨਹੀਂ ਪਤਾ ਲੱਗਦਾ ਤਾਂ ਆਪਾਂ ਪੁਲਿਸ ਨੂੰ ਹੈਂਡਓਵਰ ਕਰ ਦੇਵਾਂਗੇ, ਥਾਣਾ ਤਲਵਾੜਾ।
ਹਾਂਜੀ, ਨਮਸਕਾਰ ਜੀ। ਮੈਂ ਅੰਕਿਤ ਰਾਣਾ ਇਸ ਵੇਲੇ ਪਿੰਡ ਭੋਲ ਤੋਂ ਬੋਲ ਰਿਹਾ। ਭੋਲ ਪਿੰਡ ਜੀ ਬਲਾਕ ਤਲਵਾੜਾ ਦੇ ਅਧੀਨ ਪੈਂਦਾ ਹੈ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ, ਵਿਧਾਨ ਸਭਾ ਹਲਕਾ ਦਸੂਹਾ ਦੇ ਵਿੱਚ ਪਿੰਡ ਪੈਂਦਾ ਹੈ। ਇੱਥੇ ਅੱਜ ਸ਼ਾਮ ਨੂੰ ਸਾਢੇ ਸੱਤ ਵਜੇ ਦੇ ਕਰੀਬ ਇੱਕ ਲੜਕੀ, ਜਿਸ ਦੀ ਫੋਟੋ ਮੈਂ ਤੁਹਾਨੂੰ ਦਿਖਾ ਰਿਹਾ, ਇਹ ਲੜਕੀ ਜਿਹੜੀ ਹੈ ਇਹ ਰੋਡ ਦੇ ਕਿਨਾਰੇ ਅ, ਮਿਲੀ ਹੈ। ਇਸ ਦੇ ਬਾਰੇ ਕੋਈ ਜਾਣਕਾਰੀ ਪ੍ਰਾਪਤ ਨਹੀਂ ਹੋਈ ਵੀ ਕਿਸ ਦੀ ਬੇਟੀ ਹੈ, ਕਿੱਦਾਂ ਇੱਥੇ ਰਹਿ ਗਈ, ਤੇ ਪ੍ਰਸ਼ਾਸਨ ਵੀ ਇਸ ਕੰਮ ਤੇ ਜੁਟਿਆ ਹੋਇਆ ਹੈ। ਲੜਕੀ ਪੂਰੀ ਸੇਫ ਹੈ। ਮੈਂ ਸਾਰੇ ਹੀ ਅ, ਇਹ ਵੀਡੀਓ ਦੇਖਣ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਜੇ ਕਿਸੇ ਵੀਰ ਭਰਾ ਨੂੰ ਇਸ ਕੁੜੀ ਬਾਰੇ ਜਾਂ ਇਸ ਦੇ ਮਾਤਾ ਪਿਤਾ ਬਾਰੇ ਪਤਾ ਹੈ ਤੇ ਉਹ ਜ਼ਰੂਰ ਇਹਨਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੇ, ਤਾਂ ਕਿ ਬੱਚਾ ਜਿਹੜਾ ਰੋ ਰੋ ਕੇ ਪਰੇਸ਼ਾਨ ਹੋ ਰਿਹਾ ਹੈ, ਇਹ ਆਪਣੇ ਮਾਪੇ ਤੱਕ ਪਹੁੰਚ ਸਕੇ। ਤੇ ਆਓ ਸਾਰੇ ਜਣੇ ਰਲ ਮਿਲ ਕੇ ਇਹਨਾਂ ਦੀ ਮਦਦ ਕਰੀਏ ਤੇ ਇਸ ਬੱਚੀ ਨੂੰ ਇਸ ਦੇ ਮਾਪੇ ਨਾਲ ਮਿਲਾਉਣ ਦੀ ਕੋਸ਼ਿਸ਼ ਕਰੀਏ।